ਜਦੋਂ ਬੁਢੇਪੇ ਦੇ ਵਿੱਚ ਤੂੰ ਨਾਮ ਜਪਣ ਦੀਆਂ ਗੱਲਾਂ ਕਰਦਾ ਹੈ ਨਾ ਵੀ ਬੁਢੇਪੇ ਦੇ ਵਿੱਚ ਜਾਵਾਂਗੇ ਤੇ ਨਾਮ ਜਪ ਲਵਾਂਗਾ, ਆ ਵੇਖ ਮੈਂ ਤੈਨੂੰ ਬੁਢੇਪੇ ਦਾ ਜਿਹੜਾ ਹੈ ਉਹ ਇੱਕ ਨਕਸ਼ਾ ਖਿੱਚ ਕੇ ਦੇਣਾ, ਉਦੋਂ ਤੂੰ ਸੱਜਣਾ ਨਾਮ ਜਪਣ ਦੀ ਗੱਲ ਤਾਂ ਦੂਰ ਹੈ, ਤੇਰੇ ਤੇ ਜ਼ੁਬਾਨ ਚੋਂ ਸਾਫ਼ ਬੋਲ ਵੀ ਨਹੀਂ ਨਿਕਲਨੇ ਜਿਹੜੀਆਂ ਚੀਜ਼ਾਂ ਤੂੰ ਆਪਣੇ ਲਈ ਆਪਣੇ ਪਰਿਵਾਰ ਵਾਲਿਆਂ ਦੇ ਕੋਲੋਂ ਮੰਗਣੀਆਂ ਨੇ। ਆਪਾਂ ਵੇਖਦੇ ਹਾਂ ਨਾ ਜੀ ਬੁਢੇਪੇ ਦੇ ਵਿੱਚ ਹੁਣ ਬਜ਼ੁਰਗ ਜਿਹੜਾ ਹੈ ਉਹ ਬੋਲਣਾ ਚਾਹੁੰਦਾ ਮੈਨੂੰ ਆਹ ਚੀਜ਼ ਦੀ ਜ਼ਰੂਰਤ ਹੈ, ਪਰ ਬੋਲ ਸਾਫ਼ ਨਹੀਂ ਆ ਰਹੇ, ਨਹੀਂ ਪਤਾ ਲੱਗਦਾ। ਕਈ ਕਈ ਵਾਰੀ ਪਰਿਵਾਰ ਵਾਲੇ ਸਿਰ ਦੇ ਉੱਤੇ ਖਲੋ ਕੇ ਪੁੱਛਦੇ ਨੇ, ਬਾਪੂ ਕੀ ਚਾਹੀਦਾ ਹੈ, ਦੱਸੋ ਕੀ ਲਿਆ ਦਈਏ? ਤੇ ਬਾਪੂ ਜਿਹੜਾ ਹੈ ਉਹ ਬੋਲਣਾ ਚਾਹੁੰਦਾ ਹੈ, ਪਰ ਅੰਦਰੋਂ ਅੱਜ ਆਵਾਜ਼ ਜਿਹੜੀ ਹੈ ਸਾਥ ਨਹੀਂ ਦੇ ਰਹੀ। ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ। ਸਤਿਗੁਰੂ ਜੀ ਕਹਿਣ ਲੱਗੇ, ਨੈਨੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁੱਧਵਾਨੀ, ਰੁਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਸਤਿਗੁਰੂ ਜੀ ਕਹਿਣ ਲੱਗੇ ਵੀ ਹੁਣ ਤੂੰ ਨਾਮ ਕੀ ਜਪੇਗਾ, ਜਦੋਂ ਜਪਣ ਦਾ ਵੇਲਾ ਸੀ ਉਦੋਂ ਤੇ ਸੱਜਣਾ ਤੂੰ ਨਾਮ ਜਪਿਆ ਨਹੀਂ, ਹੁਣ ਜਦੋਂ ਵੇਲਾ ਤੇਰੇ ਜੀਵਨ ਦੇ ਵਿੱਚੋਂ ਨਿਕਲ ਗਿਆ ਹੁਣ ਤੂੰ ਨਾਮ ਕੀ ਜਪੇਗਾ।